ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਕਾਫੀ ਦਿਨਾਂ ਬਾਅਦ ਤੁਹਾਡੇ ਦਰਸ਼ਨ ਦਿਦਾਰੇ ਕਰਨ ਜਾ ਰਹੇ ਹਾਂ। ਮੈਂ ਰੱਬ ਅੱਗੇ ਅਰਦਾਸ ਕਰਦੀ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋ ਤੇ ਆਪਾਂ ਵੀ ਬਾਬਾ ਨਿਧਾਨ ਸਿੰਘ ਜੀ ਦੀ ਅਪਾਰ ਕਿਰਪਾ ਸਦਕਾ ਬਹੁਤ ਠੀਕ ਠਾਕ ਆ ਜੀ। ਆਪਾਂ ਯਾਤਰਾ ਤੇ ਜਾਣ ਹੋਣ ਕਰਕੇ ਆਪਾਂ ਤੁਹਾਡੇ ਰੂਬਰੂ ਨਹੀਂ ਹੋਏ ਔਰ ਤੁਹਾਨੂੰ ਕੋਈ ਵੀ ਆਪਾਂ ਵੀਡੀਓ ਨਹੀਂ ਦੇ ਸਕੇ, ਤੋ ਮਾਫ ਕਰਨਾ। ਤੋ ਕਦੇ ਅੱਗੇ ਤੋਂ ਐਸੀ ਗਲਤੀ ਨਾ ਹੋਵੇ ਕਿ ਮੈਂ ਤੁਹਾਨੂੰ ਵੀਡੀਓ ਨਾ ਦੇ ਪਾਵਾਂ। ਤੇ ਫਿਰ ਆਓ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਕਿਸ ਵੀਡੀਓ ਵਿੱਚ ਕੀ ਬਣਾ ਰਹੇ ਹਾਂ। ਇਹ ਮੈਂ ਲਿਆ ਇੱਕ ਕਿਲੋ ਪੇਠਾ ਜੀ, ਜਿਹਨੂੰ ਕਹਿੰਦੇ ਆ ਹਲਵਾ ਕੱਦੂ, ਦੁਆਬੇ 'ਚ ਹਲਵਾ ਕੱਦੂ ਕਹਿੰਦੇ ਆ, ਪਰ ਮਾਲਵੇ ਵੱਲ ਇਹਨੂੰ ਪੇਠਾ ਹੀ ਕਹਿੰਦੇ ਨੇ ਜੀ। ਤੇ ਆਪਾਂ ਲਏ ਨੇ ਚਾਰ ਪਿਆਜ਼। ਪਿਆਜ਼ ਤੁਸੀਂ ਕਿਸੇ ਵੀ ਸਾਈਜ਼ ਦੇ ਲੈ ਸਕਦੇ ਹੋ, ਵੱਡੇ ਛੋਟੇ ਕਰ ਸਕਦੇ ਹੋ, ਪਰ ਮੈਂ ਮੀਡੀਅਮ ਸਾਈਜ਼ ਲਿਆ, ਨਾ ਜ਼ਿਆਦਾ ਵੱਡੇ ਪਿਆਜ਼ ਤੇ ਨਾ ਹੀ ਜ਼ਿਆਦਾ ਹੈ ਮੇਰੇ ਕੋਲ ਛੋਟੇ ਪਿਆਜ਼ ਨੇ ਜੀ। ਤੇ ਤੁਸੀਂ ਵੱਡੇ ਸਾਈਜ਼ ਲੈਣੇ ਆ ਤਾਂ ਘੱਟ ਪਾ ਲਓ, ਬਾਕੀ ਤੁਸੀਂ ਦੇਖਣਾ ਕਿ ਪਿਆਜ਼ ਤੁਸੀਂ ਕਿੰਨਾ ਪਾਉਣੇ, ਪਿਆਜ਼ ਜ਼ਿਆਦਾ ਖਾਂਦੇ ਕਿ ਨਹੀਂ। ਪਰ ਜ਼ਿਆਦਾ ਪਿਆਜ਼ ਪਾਉਣ ਦੇ ਨਾਲ ਇੱਕ ਤੁਹਾਨੂੰ ਜ਼ਰੂਰ ਦੱਸਦੀ ਹਾਂ ਕਿ ਸਬਜ਼ੀ ਹੋਵੇ ਚਾਹੇ ਕੁਝ ਮਿਠਾਸ ਜ਼ਿਆਦਾ ਆ ਜਾਂਦੀ ਹੈ, ਇਸ ਲਈ ਪਿਆਜ਼ ਨੂੰ ਆਪਾਂ ਘੱਟ ਇਸਤੇਮਾਲ ਕੀਤਾ। ਆਪਾਂ ਪਾਵਾਂਗੇ ਨਾਲ ਲਸਣ, ਤੇ ਲਸਣ ਦੀਆਂ ਪੰਜ ਤੋਂ ਛੇ ਕਲੀਆਂ ਹੀ ਪਾਵਾਂਗੇ ਤਕਰੀਬਨ, ਇਹਦੇ 'ਚ ਇੰਨੀਆਂ ਕੁ ਨੇ, ਜ਼ਿਆਦਾ ਨਹੀਂ ਹੈ। ਤੇ ਛੇ ਤੋਂ ਸੱਤ ਮੈਂ ਲਵਾਂਗੀ ਮਿਰਚਾਂ, ਜਿਹਦੇ ਵਿੱਚ ਹਰੀਆਂ ਮਿਰਚਾਂ ਨੇ ਤੇ ਇੱਕ ਮਿਰਚ ਮੇਰੀ ਲਾਲ ਹੋ ਗਈ, ਤੇ ਆਪਾਂ ਲਾਲ ਦਾ ਵੀ ਇਸਤੇਮਾਲ ਜ਼ਰੂਰ ਕਰਾਂਗੇ। ਦੋ ਪਾਉਣੇ ਆ ਮੈਂ ਟਮਾਟਰ। ਤੇ ਜੋ ਜੋ ਅੱਗੇ ਮੈਂ ਸਬਜ਼ੀ ਦੇ ਵਿੱਚ ਪਾਵਾਂਗੀ ਤੇ ਕਿਸ ਤਰੀਕੇ ਨਾਲ ਬਣਾਵਾਂਗੀ। ਸਬਜ਼ੀ ਹਰ ਇੱਕ ਬਣਾਉਂਦਾ, ਹਰ ਇੱਕ ਦਾ ਆਪਣਾ ਆਪਣਾ ਆਈਡੀਆ ਹੁੰਦਾ, ਆਪਣਾ ਆਪਣਾ ਤਰੀਕਾ ਹੁੰਦਾ ਵਾ, ਤੇ ਆਪਾਂ ਆਪਣੇ ਤਰੀਕੇ ਨਾਲ ਹੀ ਸਬਜ਼ੀ ਬਣਾਵਾਂਗੇ ਜੀ। ਤੇ ਆਓ ਤੁਹਾਨੂੰ ਦਿਖਾਉਂਦੇ ਕਿ ਆਪਾਂ ਅੱਗੇ ਸਬਜ਼ੀ ਕਿਸ ਕਿਸ ਤਰੀਕੇ ਔਰ ਕੀ ਕੀ ਚੀਜ਼ਾਂ ਇਹਦੇ ਵਿੱਚ ਆਪਾਂ ਐਡ ਕਰਾਂਗੇ। ਹਾਂਜੀ, ਆਪਾਂ ਇਹਦੇ ਕੀ ਜੋ ਆਪਣਾ ਲਿਆ ਹਲਵਾ ਕੱਦੂ ਲਿਆ, ਜਿਹਨੂੰ ਪੇਠਾ ਕਹਿੰਦੇ ਹਾਂ ਅਸੀਂ, ਇਹਦੇ ਆਪਾਂ ਮੋਟੇ ਪੀਸ ਨਹੀਂ, ਆਪਾਂ ਇਹਦੇ ਬਰੀਕ ਪੀਸ ਹੀ ਕੱਟਾਂਗੇ, ਕਿਉਂਕਿ ਬਰੀਕ ਪੀਸ ਕੱਟਣ ਨਾਲ ਤਾਂ ਸਬਜ਼ੀ ਜਲਦੀ ਬਣਦੀ ਹੈ। ਦੂਸਰਾ, ਜਿਸ ਤਰੀਕੇ ਨਾਲ ਆਪਾਂ ਬਣਾਉਣੀ ਉਸ ਤਰੀਕੇ ਨਾਲ ਇਹ ਬਰੀਕ, ਇੰਨੀ ਵੀ ਬਰੀਕ ਨਹੀਂ ਕਰਨੀ ਕਿ ਤੁਸੀਂ ਬਿਲਕੁਲ ਹੀ ਉਹਦਾ ਕਚੁੰਬਰ ਜਿਹਾ ਕੱਢ ਦੇਵੋ। ਆਪਾਂ ਇਸ ਤਰੀਕੇ ਨਾਲ ਥੋੜ੍ਹੇ ਛੋਟੇ ਪੀਸ ਕਰਾਂਗੇ ਆਪਾਂ ਇਹਦੇ, ਕਿ ਜ਼ਿਆਦਾ ਪੀਸ ਵੱਡੇ ਕਰਨ ਨਾਲ ਦੇ ਨਾਲ ਸਬਜ਼ੀ ਨੂੰ ਕਦੇ ਵੀ ਦੇਖੋ ਤੁਸੀਂ, ਇਹਨੂੰ ਜ਼ਿਆਦਾ ਟਾਈਮ ਹੀ ਲੱਗਦਾ ਵਾ, ਤੇ ਆਪਾਂ ਜ਼ਿਆਦਾ ਟਾਈਮ ਲੱਗਦੇ ਤੋਂ ਆਪਾਂ ਇਹਦੇ ਇੱਕ ਪੀਸ ਕਰ ਲਵਾਂਗੇ। ਮੋਟੇ ਪੀਸ ਕੱਟਣ ਦੇ ਨਾਲ ਇੱਕ ਤਾਂ ਸਬਜ਼ੀ ਲੇਟ ਬਣਦੀ, ਦੂਸਰੀ ਆਪਣੀ ਗੈਸ ਬਹੁਤ ਜ਼ਿਆਦਾ ਵੇਸਟ ਹੁੰਦੀ ਹੈਗੀ। ਆਪਾਂ ਇਹ ਚੀਜ਼ ਹਰ ਚੀਜ਼ ਦਾ ਧਿਆਨ ਰੱਖ ਕੇ ਹੀ ਚੀਜ਼ ਨੂੰ ਤਿਆਰ ਕਰੋ ਜੀ, ਤੇ ਬਹੁਤ ਚੰਗਾ ਰਹਿੰਦਾ ਹੈਗਾ। ਤੇ ਮੈਂ ਇਹਦੇ ਆਪਾਂ ਹੁਣ ਪੀਸ ਛੋਟੇ ਛੋਟੇ ਕੱਟ ਲੈਂਦੇ ਹੈਗੇ, ਫਿਰ ਤੁਹਾਨੂੰ ਦੱਸਾਂਗੇ ਆਪਾਂ ਕਿ ਅੱਗੇ ਨੂੰ ਕਿਸ ਤਰੀਕੇ ਨਾਲ ਬਣਾਵਾਂਗੇ ਤੇ ਕਿਸ ਤਰੀਕੇ ਨਾਲ ਆਪਾਂ ਇਹਦੇ ਪੀਸ ਤਿਆਰ ਕਰ ਰਹੇ ਹੈਗੇ। ਬਹੁਤ ਹੀ ਕੱਚਾ ਔਰ ਲਵਾ ਹੈਗਾ ਪੇਠਾ, ਤੇ ਬੜੀ ਸਬਜ਼ੀ ਜਲਦੀ ਬਣੇਗੀ। ਤਾਂ ਮੈਂ ਆਪਣੇ ਤਰੀਕੇ ਨਾਲ ਬਣਾ ਕੇ ਤੁਹਾਨੂੰ ਦੱਸਾਂਗੀ। ਤੁਹਾਡੇ ਤਰੀਕੇ ਵੀ ਮੈਂ ਦੇਖਦੀ ਹੁੰਦੀ ਹਾਂ ਤਾਂ ਬੜੇ ਅੱਛੇ ਤਰੀਕੇ ਹੁੰਦੇ ਨੇ, ਕੋਈ ਕਿਸੇ ਦਾ ਤਰੀਕਾ ਮਾੜਾ ਨਹੀਂ ਹੁੰਦਾ, ਹਰ ਮਿਹਨਤ ਕਰਦਾ ਵਾ। ਤੇ ਇਹਦੇ ਉੱਪਰ ਛਿੱਲ ਵੀ ਮੈਂ ਕਿਸੇ ਤੋਂ ਲਾਹੀ ਤੇ ਕਿਸੇ ਤੋਂ ਨਹੀਂ ਲਈ, ਕਿਉਂਕਿ ਕੱਚ ਬਿਲਕੁਲ ਕੱਚੀ ਆ ਛਿੱਲ ਇਹਦੀ। ਹਾਂਜੀ, ਆਪਾਂ ਇਹਨੂੰ ਜ਼ਿਆਦਾ ਮੋਟੇ ਕੱਟਣ ਦੇ ਨਾਲ ਨਾ ਕੋਈ ਫਾਇਦਾ ਨਹੀਂ ਗਾ ਇਹਦਾ। ਪਿਆਜ਼ ਆਪਾਂ ਛਿੱਲ ਕੇ ਰੱਖ ਲਏ, ਲਸਣ ਛਿੱਲ ਕੇ ਰੱਖ ਲਿਆ ਜੀ।
ਕਾਫੀ ਦਿਨਾਂ ਬਾਅਦ ਤੁਹਾਡੇ ਅੱਜ ਰੂਬਰੂ ਹੋ ਰਹੇ ਹੈਗੇ, ਤੁਹਾਨੂੰ ਮਿਲਣ ਦਾ ਮੌਕਾ ਮਿਲ ਰਿਹਾ। ਚਲੋ ਕੋਈ ਨਾ ਕੋਈ ਆਪਣੇ ਕੋਲ ਆਈਡੀਆ ਹੋਣਾ ਜ਼ਰੂਰੀ ਆ, ਫਿਰ ਹੀ ਆਪਾਂ ਤੁਹਾਡੇ ਤੱਕ ਪਹੁੰਚ ਕਰ ਸਕਦੇ ਹਾਂ ਜੀ। ਤੇ ਪਹਿਲਾਂ ਆਪਾਂ ਗਏ ਹੋਏ ਸੀ ਬਾਬਾ ਜੀ ਦੇ ਦਰ ਤੇ, ਤੇ ਬਾਬਾ ਜੀ ਦੇ ਦਰ ਤੇ ਆਪਾਂ ਨੂੰ ਟਾਈਮ ਆਉਣ ਤੋਂ ਬਾਅਦ ਆਪਣੀ ਸਿਹਤ ਵੀ ਥੋੜ੍ਹੀ ਠੀਕ ਨਹੀਂ ਸੀ ਰਹੀ ਹੈਗੀ, ਕਿਉਂਕਿ ਥਕਾਵਟ ਬਹੁਤ ਜ਼ਿਆਦਾ ਸੀਗੀ। ਤੁਸੀਂ ਇਹ ਨਹੀਂ ਕਹਿਣਾ ਕਿ ਮੈਂ ਬਰੀਕ ਪੀਸ ਕਿਹਾ ਤਾਂ ਬਿਲਕੁਲ ਬਰੀਕ ਕਰ ਲਵਾਂ ਤੇ ਜਾਂ ਬਿਲਕੁਲ ਮੋਟੇ ਕਰ ਲਵਾਂ। ਇਹ ਤੁਸੀਂ ਦੇਖਣਾ ਕਿ ਤੁਸੀਂ ਕਿਸ ਤਰੀਕੇ ਨਾਲ ਸਬਜ਼ੀ ਬਣਾਉਣੀ ਹੈ ਤੇ ਕਿਸ ਤਰੀਕੇ ਨਾਲ ਤੁਹਾਨੂੰ ਸਬਜ਼ੀ ਚੰਗੀ ਲੱਗਦੀ ਹੈਗੀ। ਤੇ ਆਪਾਂ ਇਸ ਹਿਸਾਬ ਦੇ ਪੀਸ ਕੱਟੇ ਨੇ। ਤੇ ਆਓ ਅੱਗੇ ਆਪਾਂ ਕੱਟਦੇ ਹਾਂ ਪਿਆਜ਼ ਜੀ। ਪਿਆਜ਼ ਆਪਾਂ ਜ਼ਿਆਦਾ ਬਰੀਕ ਨਹੀਂ ਕੱਟਣੇ, ਮੈਂ ਪਿਆਜ਼ ਦੇ ਸਿਰਫ ਚਾਰ ਪੀਸ ਪੀਸ ਕਰਾਂਗੀ। ਚਾਰ ਕਰ ਲਓ ਚਾਹੇ ਛੇ ਕਰ ਲਓ, ਤੁਹਾਡੇ ਤੇ ਹੈ, ਪਰ ਮੈਂ ਇਹਦੇ ਕਰ ਲਏ ਨੇ ਟੁਕੜੇ। ਵੱਡੇ ਪਿਆਜ਼ ਦੇ ਆਪਾਂ ਜ਼ਿਆਦਾ ਪੀਸ ਕਰ ਸਕਦੇ ਹਾਂ, ਪਰ ਛੋਟੇ ਦੇ ਆਪਾਂ ਘੱਟ ਪੀਸ ਕਰੀਏ ਤਾਂ ਅੱਛਾ ਰਹਿੰਦਾ ਵਾ। ਹਾਂਜੀ, ਆਪਾਂ ਇਸ ਤਰ੍ਹਾਂ ਪੀਸ ਕੱਟ ਲਏ ਨੇ। ਆਪਾਂ ਇਹ ਚੀਜ਼ ਨੂੰ ਕੱਢ ਕੇ ਬਾਹਰ ਸੁੱਟਾਂਗੇ, ਕਿਉਂਕਿ ਇਹ ਚੀਜ਼ ਚੰਗੀ ਨਹੀਂ ਖਾਣ ਲਈ। ਤੇ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਖੋਲ੍ਹ ਲਵਾਂਗੀ ਪਿਆਜ਼ਾਂ ਨੂੰ। ਜਿੰਨੇ ਕੁ ਤੁਹਾਡੇ ਤੋਂ ਖੁੱਲ੍ਹਦੇ ਆ ਉਨੇ ਕੁ ਤੁਸੀਂ ਖੋਲ੍ਹ ਸਕਦੇ ਹੋ, ਕਿਉਂਕਿ ਪਿਆਜ਼ ਖੋਲ੍ਹਣ ਦਾ ਮਤਲਬ ਇਹ ਨਹੀਂ ਕਿ ਕੋਈ ਇਹ 'ਚ ਨਵਾਂ ਆਈਡੀਆ, ਇਹਦਾ ਮਤਲਬ ਕਿ ਜੋ ਅੰਦਰਲੀਆਂ ਚੀਜ਼ਾਂ ਇਸ ਤਰ੍ਹਾਂ ਜੁੜੇ ਹੁੰਦੇ ਨੇ, ਇਹ ਅੰਦਰਲੀਆਂ ਚੀਜ਼ਾਂ ਜ਼ਿਆਦਾ ਭੁੱਜਦੀਆਂ ਨਹੀਂ ਆ। ਫਿਰ ਇਹ ਕੱਚਾਪਣ ਜਿਹਾ ਇਹਨਾਂ ਦੇ ਵਿੱਚ ਜਦੋਂ ਵੀ ਆਪਣੇ ਸਬਜ਼ੀ ਦੇ ਵਿੱਚ ਆਪਾਂ ਪਾਉਂਦੇ ਹਾਂ ਜੀ, ਕੱਚਾਪਣ ਰਹਿੰਦਾ। ਇਹਨਾਂ ਚੀਜ਼ਾਂ ਕਰਕੇ ਹੀ ਆਪਣੇ ਕੱਚਾਪਣ ਰਹਿ ਜਾਂਦਾ ਗਾ। ਤੇ ਇਸ ਲਈ ਇਹਨਾਂ ਚੀਜ਼ਾਂ ਨੂੰ ਜੇ ਖੋਲ੍ਹ ਕੇ ਹੀ ਪਾਵੋ ਤਾਂ ਬਹੁਤ ਹੀ ਅੱਛੀ ਗੱਲ ਆ ਜੀ। ਚੰਗੀ ਤਰ੍ਹਾਂ ਪਿਆਜ਼ ਭੁੱਜ ਜਾਂਦਾ ਵਾ। ਆਪਣੇ ਕੋਲ ਇੱਕੋ ਚੀਜ਼ ਮੌਕਾ ਹੁੰਦਾ ਕਿ ਦਾਲ ਸਬਜ਼ੀ ਜੋ ਆਪਾਂ ਆਦਮੀ ਬਾਹਰੋਂ ਕੰਮ ਕਰਕੇ ਆਉਂਦਾ ਤਾਂ ਪੇਟ ਭਰ ਕੇ ਖਾਣਾ ਢੰਗ ਦੇ ਨਾਲ ਖਾਵੇ ਜੀ ਉਹ। ਆਪਾਂ ਇਸ ਤਰ੍ਹਾਂ ਕਰਕੇ ਸਾਰੇ ਪਿਆਜ਼ ਖੋਲ੍ਹ ਲਵਾਂਗੇ। ਹਾਂਜੀ, ਆਪਾਂ ਪਿਆਜ਼ ਦੇ ਟੁਕੜੇ ਕਰ ਲਏ, ਖੋਲ੍ਹ ਲਿਆ ਪਿਆਜ਼ਾਂ ਨੂੰ। ਆਪਾਂ ਇੱਕ ਭਾਂਡੇ ਦੇ ਵਿੱਚ ਇਹਨੂੰ ਕੱਢ ਲੈਂਦੇ ਹਾਂ। ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲਾਂਗੇ ਜੀ। ਪਹਿਲਾਂ ਆਪਾਂ ਇਹਨੂੰ ਵੀ ਧੋ ਲਈਏ। ਹਾਂਜੀ, ਆਪਾਂ ਟਮਾਟਰ ਲੈ ਲਏ ਸੀਗੇ। ਟਮਾਟਰ ਦੇ ਆਪਾਂ ਕਰਾਂਗੇ ਚਾਰ ਪੀਸ, ਜੋ ਕਿ ਆਪਾਂ ਪਿਆਜ਼ ਦੇ ਵਿੱਚ ਹੀ ਪਾਵਾਂਗੇ। ਇਹਨਾਂ ਨੂੰ ਇੱਕ ਸਾਈਡ ਤੇ ਰੱਖ ਦਿੰਨੇ ਆ ਰੱਖ ਦਿੰਨੇ ਆ ਤੇ ਪਿਆਜ਼ ਆਪਾਂ ਚੰਗੀ ਤਰ੍ਹਾਂ ਧੋ ਲਾਂਗੇ ਬਾਅਦ ਦੇ ਵਿੱਚ ਹੁਣ। ਤੇ ਮਿਰਚ ਦੇ ਵੀ ਆਪਾਂ ਮੋਟੇ-ਮੋਟੇ ਟੁਕੜੇ ਹੀ ਕੱਟਾਂਗੇ।
ਤੁਸੀਂ ਦੇਖਿਓਗੇ, ਤੁਹਾਨੂੰ ਫਿਰ ਦੱਸਣਾ ਬਾਅਦ ਵਿੱਚ ਤੁਸੀਂ ਕਿ ਮੇਰੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਹੈ, ਮੇਰਾ ਤਰੀਕਾ ਤੁਹਾਨੂੰ ਸਹੀ ਲੱਗਿਆ ਜਾਂ ਨਹੀਂ ਲੱਗਿਆ। ਤੇ ਪਲੀਜ਼ ਤੁਸੀਂ ਮੈਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਫਿਰ ਮੈਨੂੰ ਆਪਣੀ ਵੀ ਅੱਗੇ ਮੌਕਾ ਸੁਧਾਰਨ ਦਾ ਮਿਲ ਜਾਵੇ। ਹਾਂਜੀ, ਆਪਾਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਧੋਵਾਂਗੇ। ਦੋਨਾਂ ਚੁੱਲ੍ਹਿਆਂ ਤੇ ਕੜਾਹੀਆਂ ਧਰ ਦਿੱਤੀਆਂ ਨੇ। ਸਰ੍ਹੋਂ ਦਾ ਤੇਲ ਵਰਤਾਂਗੀ ਮੈਂ ਇਹਦੇ ਵਿੱਚ। ਤੁਸੀਂ ਜੋ ਵੀ ਤੇਲ ਵਰਤਣਾ ਚਾਹੁੰਦੇ ਵਰਤੋ, ਪਰ ਮੈਂ ਸਰ੍ਹੋਂ ਦਾ ਤੇਲ ਹੀ ਵਰਤਾਂਗੀ। ਇੱਕ ਕੜਾਹੀ ਦੇ ਵਿੱਚ ਆਪਾਂ ਤੇਲ ਪਾਤਾ ਗਰਮ ਹੋਣ ਲਈ ਤੇ ਦੂਸਰੀ ਦੇ ਵਿੱਚ ਆਪਾਂ ਤੇਲ ਪਾਉਣੇ। ਆਪਣੀ ਕੜਾਹੀ ਥੋੜ੍ਹੀ ਗਿੱਲੀ ਹੈ ਜੀ। ਸਬਜ਼ੀ ਆਪਾਂ ਧੋ ਕੇ ਸਾਰੀ ਰੱਖ ਲਈ। ਕੀ ਕੀ ਚੀਜ਼ ਪਵੇਗੀ ਉਹ ਤੁਸੀਂ ਦੇਖਦੇ ਰਹਿਣਾ ਨਾਲ ਦੀ ਨਾਲ, ਤੁਹਾਨੂੰ ਅੱਛਾ ਆਈਡੀਆ ਆਏਗਾ। ਆਪਣੀ ਕੜਾਹੀ ਇੱਕ ਗਰਮ ਹੋ ਗਈ ਜੋ ਆਪਾਂ ਪਹਿਲਾਂ ਧਰੀ ਸੀ। ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਜੀਰਾ, ਫਿਰ ਪਾਵਾਂਗੇ ਆਪਾਂ ਧਨੀਆ ਸਾਬਤ। ਉਸ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਪਾ ਰਹੇ ਹਾਂ ਉਹਦੇ ਵਿੱਚ ਪਿਆਜ਼। ਪਿਆਜ਼ ਤੁਸੀਂ ਕੱਲਾ ਕੱਲਾ ਪੀਸ ਕਰਕੇ ਪਾਓਗੇ ਤਾਂ ਹੋਰ ਵੀ ਬਿਹਤਰ ਰਹੇਗਾ। ਇਹਦੇ ਵਿੱਚ ਪਾਵਾਂਗੇ ਆਪਾਂ ਹਰੀ ਮਿਰਚ ਔਰ ਟਮਾਟਰ। ਆਪਾਂ ਗੈਸ ਬੰਦ ਕੀਤੀ ਸੀ ਥੋੜ੍ਹੀ ਜਿਹੀ, ਜ਼ਿਆਦਾ ਗਰਮ ਹੋ ਗਿਆ ਸੀ ਤੇਲ। ਦੂਸਰੇ ਪਾਸੇ ਆਪਣਾ ਦੂਸਰਾ ਤੇਲ ਗਰਮ ਹੋ ਗਿਆ, ਉਹ 'ਚ ਪਾ ਰਹੇ ਆਪਾਂ ਪੇਠਾ। ਉਹ 'ਚ ਆਪਾਂ ਪੇਠਾ ਅਲੱਗ ਭੁੰਨਾਂਗੇ ਜੀ। ਦੋਨੋਂ ਚੀਜ਼ਾਂ ਨੂੰ ਆਪਾਂ ਇੱਕੋ ਸਮੇਂ ਤਿਆਰ ਇਸ ਲਈ ਕਰ ਰਹੇ ਹਾਂ ਕਿਉਂਕਿ ਥੋੜ੍ਹਾ ਜਲਦੀ ਹੋ ਜਾਏ। ਮੈਂ ਇਹਦੇ ਵਿੱਚ ਜ਼ਿਆਦਾ ਮਸਾਲੇ ਐਡ ਨਹੀਂ ਕੀਤੇ ਕਿਉਂਕਿ ਗਰਮੀ ਦਾ ਮੌਸਮ ਹੈ। ਤੁਸੀਂ ਆਪਣੇ ਹਿਸਾਬ ਨਾਲ ਹੀ ਮਸਾਲੇ ਪਾ ਲਿਓ, ਪਰ ਮੈਂ ਇਹਦੇ ਵਿੱਚ ਘੱਟ ਮਸਾਲੇ ਹੀ ਪਾਏ ਨੇ। ਆਪਣੇ ਪਿਆਜ਼ ਭੁੱਜ ਗਏ ਤੇ ਆਪਣਾ ਪੇਠਾ ਵੀ ਥੋੜ੍ਹਾ ਭੁੱਜ ਗਿਆ ਤੇ ਇਹਦੇ ਵਿੱਚ ਪਾਵਾਂਗੀ ਮੈਂ ਪਕੌੜੇ ਪੇਠੇ ਦੇ ਵਿੱਚ। ਆਪਾਂ ਇਹਨਾਂ ਨੂੰ ਵੀ ਇਹਦੇ ਨਾਲ ਹੀ ਪੇਠੇ ਦੇ ਭੁੰਨਾਂਗੇ।
ਆਪਾਂ ਨੂੰ ਇਹਦਾ ਮਸਾਲਾ ਤਿਆਰ ਕਰਾਂਗੇ। ਪਿਆਜ਼ ਔਰ ਟਮਾਟਰ ਜੋ ਆਪਣੇ ਪਾਏ, ਆਪਾਂ ਜ਼ਿਆਦਾ ਮਸਾਲੇ ਨਹੀਂ ਐਡ ਕੀਤੇ। ਮੈਂ ਤੁਹਾਨੂੰ ਵਾਰ-ਵਾਰ ਕਹਿ ਰਹੀ ਹਾਂ, ਗਰਮੀ ਦਾ ਮੌਸਮ ਆ, ਜ਼ਿਆਦਾ ਮਸਾਲੇ ਐਡ ਕਰਨਾ ਵੀ ਸਾਡੀ ਸਿਹਤ ਲਈ ਠੀਕ ਨਹੀਂ। ਦੇਖੋ, ਆਪਣੇ ਪਿਆਜ਼ ਵੀ ਭੁੱਜ ਗਏ ਤੇ ਆਪਣੇ ਟਮਾਟਰ ਵੀ ਹਲਕੇ ਪੋਲੇ ਹੋ ਗਏ। ਹੁਣ ਆਪਾਂ ਇਹਨਾਂ ਨੂੰ ਪੀਸਾਂਗੇ ਜੀ। ਤੁਸੀਂ ਜ਼ਿਆਦਾ ਮਸਾਲੇ ਖਾਣ ਦੇ ਸ਼ੌਕੀਨ ਆ ਤਾਂ ਪਾ ਸਕਦੇ ਹੋ, ਪਰ ਮੈਂ ਕਹਿੰਦੀ ਆ ਗਰਮੀ ਦਾ ਮੌਸਮ ਆ, ਮਸਾਲੇ ਬਿਲਕੁਲ ਘੱਟ ਪਾਓ। ਥੋੜ੍ਹਾ ਜਿਹਾ ਦੇਸੀ ਘਿਓ, ਜ਼ਿਆਦਾ ਨਹੀਂ, ਤਕਰੀਬਨ ਇੱਕ ਚਮਚਾ ਹੀ, ਜ਼ਿਆਦਾ ਨਹੀਂ ਪਾਉਣਾ, ਹੀ ਪਾਉਣਾ ਵਾ। ਤੇ ਇਸ ਤਰ੍ਹਾਂ ਬਣਾ ਤਾਂ ਇਹਦਾ ਵੀ ਟੇਸਟ ਵੱਖਰਾ ਹੋਏਗਾ। ਫਿਰ ਆਪਣਾ ਜੀ ਇਹ ਤਿਆਰ। ਹੁਣ ਬੰਦ ਤੇ ਢੱਕ ਕੇ ਰੱਖ ਆਪਣਾ ਨੂੰ ਆਪਾਂ ਇੱਕ ਸਾਈਡ ਇੱਕ ਸਾਈਡ ਤੇ ਕਰ ਦਿੱਤਾ। ਵੀ ਹੋ ਗਿਆ, ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ। ਹਾਂਜੀ, ਚੁੱਕਿਆ। ਇਹਦੇ ਵਿੱਚ ਮੈਂ ਫੇਰ ਪਾਵਾਂਗੀ ਥੋੜਾ ਜੀਰਾ, ਨਾਲ ਪੱਤਾ। ਸਬਜ਼ੀ ਦੇ ਵਿੱਚ ਬਹੁਤ ਪਾਈ ਟੇਸਟ ਲੱਗਦਾ, ਪਰ ਤੁਸੀਂ ਪਾਉਣਾ ਥੋੜਾ ਧਨੀਆ। ਲਸਣ ਮੈਂ ਪਹਿਲਾਂ ਉਹਦੇ ਵਿੱਚ ਕਿਉਂ ਹੀ ਪਾਉਣਾ ਚਾਹੁੰਦੀ ਸੀ ਲਸਣ ਨੂੰ, ਕਿਉਂਕਿ ਜਦ ਆਏਗਾ ਵੱਖਰਾ ਟੇਸਟ ਹੋਏਗਾ। ਕੁੱਟ ਕੇ ਪਾਉਣੇ ਆ। ਕਦੇ ਵੀ ਤੁਸੀਂ ਦੇਖਿਓ, ਜਦੋਂ ਪਾਉਂਦੇ ਆ ਤੇ ਇੱਕ ਲਸਣ ਦਾ ਸਵਾਦ ਸਵਾਦ ਅਲੱਗ ਅਲੱਗ ਪੇਸਟ ਦਾ ਹੁੰਦਾ ਵਾ। ਲਸਣ ਜਿੰਨਾ ਕਿ ਆਪਾਂ ਨੂੰ ਹਰ ਟੇਸਟ ਹੁੰਦਾ ਗਾ। ਤੇ ਆਪਾਂ ਹੁਣ ਜੋ ਬਣਾ ਮਸਾਲਾ ਤਿਆਰ ਕੀਤਾ ਹੋਇਆ, ਚੰਗੀ ਤਰ੍ਹਾਂ ਫੇਰ ਭੁੰਨਾਂਗੇ ਥੋੜਾ ਜਿਹਾ। ਆਪਾਂ ਇਹਦੇ ਵਿੱਚ ਲਸਣ ਪਾਇਆ, ਬਾਕੀ ਆਪਾਂ ਜੀਰਾ ਧਨੀਆ ਵੀ ਪਾਇਆ। ਜਿੰਨਾ ਚਿਰ ਇਹਨਾਂ ਦਾ ਮਜ਼ਾ ਨਹੀਂ ਆਉਂਦਾ, ਜਿੰਨਾ ਚਿਰ ਤਰ੍ਹਾਂ ਨਾ ਭੁੰਨੀਏ। ਜਿੰਨਾ ਵੀ ਮਸਾਲਾ ਆਪਾਂ ਭੁੰਨਾਂਗੇ, ਉਨਾ ਹੀ ਜ਼ਿਆਦਾ ਹਰ ਦਾਲ ਸਬਜ਼ੀ ਵਿੱਚ ਪਾਵਾਂਗੇ। ਹੁਣ ਮਸਾਲੇ ਜੋ ਕਿ ਮੈਂ ਇਹਦੇ ਵਿੱਚ ਪਾਵਾਂਗੀ ਹਿਸਾਬ ਨਾਲ ਜੀ, ਚਮਚਾ ਦੀ ਤਾਂ ਮਾੜੀ ਚੀਜ਼ ਨਹੀਂ ਵੈਸੇ, ਪਰ ਜ਼ਿਆਦਾ ਵੀ ਸਬਜ਼ੀ ਹੋ ਜਾਂਦੀ ਹੈ ਇਹਦੇ ਨਾਲ। ਆਪਣਾ ਸਵਾਦ ਅਨੁਸਾਰ ਥੋੜ੍ਹਾ ਪਾਵਾਂਗੀ ਮੈਂ, ਜ਼ਿਆਦਾ ਨਹੀਂ, ਮਤਲਬ ਕਿ ਚੁੰਡੀ ਇੱਕ।
ਧਨੀਆ ਪਾਊਡਰ ਚਮਚੇ ਦਾ ਚਮਚਾ, ਤੁਸੀਂ ਦੇਖ ਦੇ ਹਿਸਾਬ ਨਾਲ ਆਪਣੇ ਥੋੜੀ ਆਪਾਂ ਬਹੁਤ ਚੰਗੀ ਸੀ। ਵਿੱਚ ਪਾ ਰਹੀ ਹਾਂ ਮੈਂ ਦੇਗੀ ਮਿਰਚ, ਜੋ ਕਿ ਮੈਂ ਆਪਾਂ ਗਰਮ ਨਹੀਂ ਪਾਵਾਂਗੇ ਮਸਾਲਾ, ਗਰਮੀ ਕਿੰਨੀ ਹੈ, ਆਪਾਂ ਗਰਮ ਜ਼ਰੂਰਤ ਨਹੀਂ ਪਾਉਣ ਦੀ ਪਾਵਾਂਗੇ ਆਪਾਂ, ਕਿਉਂਕਿ ਸਾਰੇ ਮਸਾਲੇ ਆਪਣੇ ਜਾਣਗੇ। ਇਹਨਾਂ ਨੂੰ ਚੰਗੀ ਤਰ੍ਹਾਂ ਜਿੰਨਾ ਭੁੰਨਾਂਗੇ ਇਹ ਟੇਸਟ ਸਬਜ਼ੀ ਬਣੇਗੀ। ਚੰਗੀ ਤਰ੍ਹਾਂ ਪਾਵਾਂਗੇ ਪੰਜ ਤੋਂ ਸੱਤ ਆਪਾਂ ਥੋੜੀ ਜਿਹੀ ਰਾਈ, ਰਾਈ ਮੈਂ ਲਾਸਟ ਜਲ ਜਾਏਗੀ, ਟੇਸਟ ਨਹੀਂ ਹੈ। ਮੇਰੇ ਕੋਲ ਸ਼ਾਹੀ ਪਨੀਰ ਦਾ ਮਸਾਲਾ ਐਡ ਕਰਾਂਗੀ, ਤੁਹਾਡੇ ਕੋਲੇ ਨਹੀਂ ਤਾਂ ਕੋਈ ਪ੍ਰੋਬਲਮ ਨਹੀਂ ਹੈ, ਇਹ ਜ਼ਰੂਰੀ ਪਾਉਣਾ ਵਾ, ਮੇਰੇ ਕੋਲ ਹੈਗਾ ਤਾਂ ਮੈਂ ਇਹਦੇ ਵਿੱਚ ਸ਼ਾਹੀ ਪਨੀਰ ਦਾ ਮਸਾਲਾ ਐਡ ਕਰਾਂ। ਸੱਤ ਮਿੰਟ ਆਪਾਂ ਮਸਾਲਾ ਭੁੰਨ ਲਿਆ ਸੀ। ਹੁਣ ਆਪਾਂ ਜੇ ਦੂਸਰਾ ਆਇਆ ਦੋ ਤੋਂ ਚਾਰ ਵੀ ਜ਼ਰੂਰ ਇੱਕ ਹੋਰ ਐਡ ਕਰਾਂਗੇ। ਦੱਸ ਦਿੰਨੇ ਆਪਾਂ ਕੀ ਚੀਜ਼ ਐਡ ਕਰ, ਕਿਉਂਕਿ ਸਬਜ਼ੀ 'ਚ ਕੋਈ ਵੀ ਚੀਜ਼ ਦਾ ਟੇਸਟ ਬਣਾਉਣਾ ਤਾਂ ਉਹਨੂੰ ਆਪਾਂ ਨੂੰ ਹਰ ਚੀਜ਼ ਨੂੰ ਐਡ ਕਰਨਾ ਹੀ ਪੈਣਾ ਆਪਾਂ ਨੂੰ। ਟਮਾਟਰ ਸੌਸ ਜ਼ਿਆਦਾ ਪਾਉਣਾ ਤੁਸੀਂ ਜ਼ਿਆਦਾ ਪਾ ਲਓ, ਪਰ ਜ਼ਿਆਦਾ ਨਾ ਮਿਠਾਸ। ਮੈਂ ਇੱਕ ਚਮਚਾ ਹੀ ਪਾਵਾਂਗੀ। ਪਹਿਲਾਂ ਪਾ ਲਿਆ ਅੱਧਾ ਕੱਪ, ਹੁਣ ਪਾਵਾਂਗੇ। ਇਹ ਖੱਟ ਮਿੱਠਾ ਹਲਵਾ ਕੱਦੂ, ਹਲਵਾ ਕੱਦੂ ਪਕੌੜਾ ਮਤਲਬ ਮਸਾਲਾ ਥੋੜਾ ਆਪਾਂ ਕਰਾਂਗੇ, ਕਿਉਂਕਿ ਹਰ ਮਸਾਲਾ ਆਪਾਂ ਕੱਚਾ ਨਹੀਂ ਰੱਖਣਾ, ਭੁੰਨ ਕੇ ਹੀ ਰੱਖਣਾ ਆਪਾਂ ਨੇ।
ਆਪਾਂ ਉਧਰ ਪੇਠਾ ਕੇ ਹਲਵਾ ਬੜੇ ਆਪਣੇ ਤਿਆਰ ਨੇ ਤੇ ਇਧਰ ਆਪਣਾ ਮਸਾਲਾ ਵੀ ਤਿਆਰ ਹੋ ਗਿਆ। ਬਸ ਸਿਰਫ ਇੱਕ ਅੱਧਾ ਮਿੰਟ ਹੀ ਭੁੰਨਦੇ ਆਪਾਂ ਇਹਨੂੰ, ਜ਼ਿਆਦਾ ਨਹੀਂ। ਆਪਾਂ ਨਾ ਮਹਿਸੂਸ ਕਿਸੇ ਵੀ ਚੀਜ਼ ਦੇ ਵਿੱਚੋਂ ਟੇਸਟ ਆਵੇ, ਕੱਚੇਪਨ ਦਾ ਸਾਰੀ ਸਬਜ਼ੀ ਖਰਾਬ। ਤਾਂ ਤੁਸੀਂ ਆਪਣੇ ਮੇਰੇ ਤਰੀਕੇ ਦੇ ਨਾਲ ਸਬਜ਼ੀ ਬਣਾ ਕੇ ਜ਼ਰੂਰ ਦੇਖਿਓ। ਮਸਾਲਾ ਮਸਾਲੇ ਤੁਸੀਂ ਜ਼ਰੂਰ ਤਿਆਰ ਕਰਿਓ, ਘਰ ਦੇ ਟੇਸਟ ਬਣਦੀ ਹੈ। ਇਹ ਜੀ ਆਪਣੇ ਪੇਠਾ ਪਕੌੜਾ, ਮਸਾਲੇਦਾਰ ਸਬਜ਼ੀ ਤੇ ਤੁਸੀਂ ਆਪਾਂ ਹੁਣ ਇਹਨੂੰ ਇਹਦੇ ਵਿੱਚ ਮਸਾਲਾ ਸਾਰਾ ਪਾ ਕਰਤਾ ਬੰਦ। ਥੋੜੀ ਦੇਖੋ ਲਾਲੀ ਆ ਰਹੀ ਹੈ ਉੱਪਰ, ਲਾਲੀ ਆਉਂਦੇ ਦਾ ਮਤਲਬ ਹੁੰਦਾ ਕਿ ਮਸਾਲਾ ਆਪਣਾ ਚੰਗੀ ਤਰ੍ਹਾਂ ਪੀਲਾ ਪੀਲਾ ਮਸਾਲਾ ਜਿਹਾ ਰੱਖ ਲੈਂਦੇ। ਜਿੰਨਾ ਚਿਰ ਮਸਾਲਾ ਭੁੰਨੋ ਨਾ, ਤਾਂ ਸਬਜ਼ੀ ਦਾ ਟੇਸਟ ਬਿਲਕੁਲ ਬੇਕਾਰ ਹੁੰਦਾ ਵਾ, ਉਹਨੂੰ ਤਾਂ ਬਣਾਉਣ ਦਾ ਵੀ ਕੋਈ। ਹਾਂਜੀ, ਆਪਾਂ ਇਹਦੇ ਸਾਰਾ ਕਰ ਲਿਆ। ਮੈਨੂੰ ਤਾਂ ਬੜੀ ਸੋਹਣੀ, ਪਰ ਤੁਸੀਂ ਆਪਣੇ ਘਰ ਦੇ ਵਿੱਚ ਜ਼ਰੂਰ ਇਸ ਦੇਖਿਓ, ਫਿਰ ਦੱਸੋ ਮੈਨੂੰ ਕਿ ਤੁਹਾਨੂੰ ਸਬਜ਼ੀ ਲੱਗੀ। ਆਪਾਂ ਇਹਨੂੰ ਲਵਾਵਾਂਗੇ ਸੇਕ ਥੋੜਾ ਜਿਹਾ, ਕਿਉਂਕਿ ਆਪਣਾ ਮਸਾਲਾ ਇਹਦੇ ਵਿੱਚ ਮਿਕਸ ਹੋ ਜਾਏ। ਨਹੀਂ ਮਿਕਸ ਹੋਏਗਾ ਤਾਂ ਫਿਰ ਮਸਾਲੇ ਦਾ ਬਣਾਉਣ ਦਾ ਜਿੰਨਾ ਚਿਰ ਤਾਂ ਫਿਰ ਆਪਾਂ ਇਹਨੂੰ ਪੰਜ ਤੋਂ ਸੱਤ ਮਿੰਟ ਸੇਕ ਜ਼ਰੂਰ ਲਵਾਵਾਂਗੇ, ਸਲੋ ਕਰਕੇ, ਸਿਮ ਤੇ ਕਰਕੇ।